ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਤਹਿਸੀਲ ਇਹਨੂੰ ਕੋਟਕਪੂਰਾ ਪੈਂਦੀ ਹੈ। ਕੋਟਕਪੂਰੇ ਤੋਂ ਬਠਿੰਡੇ ਵਾਲੇ ਪਾਸੇ ਨੂੰ ਜਦੋਂ ਜਾਂਦੇ ਆ ਦੋਸਤੋ, ਤਾਂ ਪਹਿਲਾ ਪਿੰਡ ਮੇਨ ਸੜਕ ਤੇ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹਨਾਂ ਕੋਲ ਵੀ ਮੇਰੀ ਇਹ ਦੂਜੀ ਵੀਡੀਓ ਹੈ। ਵੈਸੇ ਇਹ ਘਰੇ ਦੁੱਧ ਵਾਸਤੇ ਪਸ਼ੂ ਰੱਖਦੇ ਆ ਤੇ ਇੱਕ ਸ਼ੌਕੀਨ ਪਸ਼ੂ ਪਾਲਕ ਹੈ। ਮਤਲਬ ਇਹਨਾਂ ਕੋਲ ਮੱਝਾਂ ਜਿਹੜੀਆਂ ਹੁਣ ਤੱਕ, ਜਿਵੇਂ ਪਹਿਲਾਂ ਇੱਕ ਮੱਝ ਵੇਚੀ ਸੀ, ਉਹ ਵੀ ਬੜੀ ਕਮਾਲ ਦੀ ਸੀ। ਅੱਜ ਇਹ ਮੱਝ ਵੇਚਣੀ ਹੈ, ਇਹ ਵੀ ਬੜੀ ਕਮਾਲ ਦੀ ਹੈ ਥਣ ਹਵਾਨੇ ਵਾਲੇ ਪੱਖ ਤੋਂ ਵੀ। ਇਹਦਾ ਬੱਚਾ ਨਾਲ ਖੜਾ। ਇੱਕ ਕੱਟੀ ਵੇਚਣੀ ਹੈ, ਉਹ ਵੀ ਬਹੁਤ ਸੋਹਣੀ ਹੈ, ਤੇ ਇੱਕ ਮੱਝ ਘਰੇ ਰੱਖੀ ਵੀ ਹੈ, ਉਹ ਵੀ ਤੁਸੀਂ ਦੇਖ ਲਓ। ਇਹ ਹੁਣ ਗੱਭਣ ਹੈ, ਗਾਂਹ ਜਦੋਂ ਤਿਆਰ ਹੋਊਗੀ ਉਦੋਂ ਬਾਈ ਜੀ ਹੋਰੀ ਕੀ ਇਹਦੇ ਪ੍ਰਤੀ ਇਰਾਦਾ ਬਣਾਉਂਦੇ ਆ, ਉਦੋਂ ਦੇਖਾਂਗੇ। ਅੱਜ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਇਹ ਝੋਟੀ ਮੱਝ ਜਿਹੜੀ ਸੂਈ ਸਵਾਈ ਹੈ, ਨਾਲ ਬੱਚਾ ਸਾਹਮਣੇ ਦੇਖ ਲਓ, ਜੈਡ ਬਲੈਕ ਕੱਟਾ ਹੈ, ਤੇ ਇਹ ਤੋਂ ਬਿਨਾਂ ਇੱਕ ਕੱਟੀ ਸਾਹਮਣੇ ਜਿਹੜੀ ਚੰਗੇ ਬੁੱਲ ਦੀ ਹੈ। ਕਿਹੜੇ ਬੁੱਲ ਦੀ ਉਹ ਬਾਈ ਜੀ ਆਪਾਂ ਨੂੰ ਦੱਸਣਗੇ। ਸੋ ਲਾਸਟ ਤੱਕ ਵੀਡੀਓ ਦੇਖਿਓ, ਨਗ ਦੋਨੇ ਹੀ ਸੋਹਣੇ ਆ, ਤਸੱਲੀ ਤੁਸੀਂ ਕਰੋਗੇ। ਆਓ ਮਿਲਦੇ ਆ ਬਾਈ ਜੀ ਹੋਰਾਂ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਜੀ।
ਗੁਰਜੰਟ ਸਿੰਘ ਜੀ।
ਗੁਰਜੰਟ ਬਾਈ, ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ। ਮੱਝਾਂ ਫਿਰ ਘਰੇ ਜਿਹੜੀਆਂ ਰੱਖਦੇ ਹੋ, ਚੰਗੇ ਪਸ਼ੂ ਦਾ ਹੀ ਸ਼ੌਂਕ ਹੈ?
ਹਾਂਜੀ, ਉਧਰੋਂ ਹੀ ਲਿਆਉਂਦੇ ਆ, ਹਰਿਆਣੇ ਚੋਂ ਲਿਆਉਂਦੇ ਆ।
ਹਰਿਆਣੇ ਚੋਂ ਹੀ ਲਿਆਉਣੇ ਜ਼ਿਆਦਾ?
ਹਾਂਜੀ, ਹਾਂਜੀ।
ਠੀਕ ਹੈ। ਜਿਹੜੀ ਅੱਜ ਇਹ ਹੁਣ ਮੱਝ ਆਪਾਂ ਵੇਚਣ ਲੱਗੇ ਹੋ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ। ਇਹਨੂੰ 3 ਮਹੀਨੇ ਹੋ ਗਏ ਜੀ।
3 ਮਹੀਨੇ ਹੋ ਗਏ।
ਹਾਂਜੀ।
ਇਹ ਹੁਣ ਤੋਕੜੀ ਵੇਚ ਦੇਣੀ ਹੈ ਫਿਰ ਆਪਾਂ?
ਐਂ ਹੀ ਵੇਚ ਦੇਣੀ ਜੀ, ਹੁਣ ਘਰੇ ਤੇ ਮੇਰੇ ਆਪ ਦੇ ਸੱਟ ਵੱਜ ਗਈ ਤੇ ਪਲਦੇ ਨਹੀਂ ਗੇ, ਕੱਟੀ ਵੀ ਤਾਂ ਹੀ ਵੇਚ ਦੇਣੀ, ਵੇਚਣੀ।
ਅੱਛਾ, ਤੇ ਇਧਰ ਮੱਝ ਜਿਹੜੀ ਫਿਰ
ਇਹ ਜਿੱਦੇ ਤਿਆਰ ਹੋ ਗਈ, ਇਹ ਵੀ ਵੇਚ ਦੇਣੀ ਹੈ।
ਇਹ ਉਦੋਂ ਵੇਚ ਦੇਣੀ?
ਹਾਂਜੀ, ਹਾਂਜੀ।
ਸੱਟ ਪੈਰ ਤੇ ਲੱਗ ਗਈ?
ਹਾਂਜੀ, ਹਾਂਜੀ, ਪੈਰ ਟੁੱਟ ਗਿਆ ਸੀ।
ਅੱਛਾ, ਹੁਣ ਇਹ 3 ਮਹੀਨਿਆਂ ਦੀ ਸੂਈ ਹੈ, ਇਸ ਟਾਈਮ ਦੁੱਧ ਕਿੰਨਾ ਹੋਊ?
ਦੁੱਧ ਹੁਣ ਜੀ ਪਹਿਲਾਂ ਤਾਂ ਸੀਗਾ 18 ਕਿਲੋ ਦੁੱਧ ਇਹਦੇ ਥੱਲੇ।
ਠੀਕ ਹੈ।
ਹੁਣ ਇਸ ਟਾਈਮ ਹੈਗਾ 13 14, 13 14। ਯਾਨੀ 13 ਮੰਨ ਕੇ 24 ਜੀ।
13 14। ਇਹ ਫਿਰ ਦੁੱਧ ਘਟਣ ਦਾ ਕਾਰਨ?
ਘਟਣ ਦਾ ਕਾਰਨ ਕੀ, ਪੱਠੇ ਪੁੱਠੇ ਹੁਣ ਪੈਂਦੇ ਨਹੀਂ, ਸੀਰੀ ਹੈ, ਟਲ ਗਿਆ ਸੀਗਾ।
ਅੱਛਾ।
ਤੇ ਉਹ ਖੜੀਆਂ ਉਦੋਂ ਦੀਆਂ, ਤਾਂ ਹੀ ਤਾਂ ਵੇਚਣ ਦਾ ਰਾਹ ਨਹੀਂ, ਵੇਚਣੀ ਕਾਹਦੀ ਸੀ ਆਪਾਂ ਇਹ।
ਠੀਕ ਹੈ। ਅੱਛਾ, ਕੀ ਰੇਟ ਕਰਦੇ ਹੋ ਇਹਦਾ ਜੀ?
ਰੇਟ ਇਹਦਾ ਹੀ 2.25 ਲੱਖ ਰੁਪਏ।
2,25,000।
ਹਾਂਜੀ, ਹਾਂਜੀ।
ਠੀਕ ਹੈ। ਤੋਰ ਦਈਏ ਬਾਈ ਇਹਨੂੰ ਮਾੜਾ?
ਹਾਂਜੀ, ਤੋਰ ਦੇ।
ਸੋ ਵੀਰ ਤੋਰੀਂ। ਸੋ ਦੋਸਤੋ, ਬਾਈ ਜੀ ਹੋਰਾਂ ਦੇ ਨਾ ਜਿਹੜਾ ਗਿੱਟਾ ਫ੍ਰੈਕਚਰ ਹੋ ਗਿਆ ਸੀਗਾ, ਜਿੰਨਾ ਕੋਲੋਂ ਵੀਡੀਓ ਬਣਾ ਰਹੇ ਆ। ਪਹਿਲਾਂ ਆਪ ਪਸ਼ੂ ਸੰਭਾਲਦੇ ਸੀ, ਹੁਣ ਪਸ਼ੂ ਵੇਚ ਦੇਣੇ ਆ। ਸੋ ਨਾਲ ਇਹਦੇ ਕੱਟਾ ਹੈ। ਇਹ ਬਾਈ ਸੂਆ ਕਿੰਨਵਾਂ ਸੂਈ ਹੋਊ?
ਸੂਆ ਦੂਜਾ ਜੀ।
ਦੂਜਾ ਸੂਆ ਸੂਈ ਹੈ ਦੋਸਤੋ ਮੱਝ। ਹੁਣ ਤੁਸੀਂ ਸ਼ਾਮ ਨੂੰ ਦੇਖ ਰਹੇ ਹੋ ਉਹਨੂੰ ਚੁਆਈ ਤੋਂ ਪਹਿਲਾਂ। ਬਹੁਤ ਸੋਹਣਾ ਢਾਂਚਾ ਦੋਸਤੋ, ਕੱਦ ਕਾਠ ਵਾਲੀ ਹੈ, ਥਣਾਂ 'ਚ ਬਿੱਥੀ ਬੜੀ ਚੰਗੀ ਹੈ। ਹਵਾਨਾ ਦੇਖੋ ਝੋਟੀ ਦਾ, ਸੰਭਾਲ ਵੀ ਸਿਰੇ ਦੀ ਹੈ ਬਾਈ ਹੋਰਾਂ ਦੀ। ਦੁੱਧ 13 ਕਿਲੋ ਇਸ ਟਾਈਮ ਇਹਦੇ ਥੱਲੇ ਹਾਜ਼ਰ ਹੈ, ਜਿਹੜਾ ਤੁਸੀਂ ਚੋ ਕੇ ਲੈ ਲਓਗੇ। ਘੁਮਾ ਲਓ ਬਾਈ ਇੱਥੋਂ। ਤੁਸੀਂ ਥਣਾਂ 'ਚ ਬਿੱਥੀ, ਹਾਈਟ, ਲੈਂਥ ਝੋਟੀ ਦੀ ਦੇਖੋ। 2,25,000 ਰੁਪਇਆ ਇਹਦਾ ਰੇਟ ਬਾਈ ਜੀ ਹੋਰਾਂ ਨੇ ਰੱਖਿਆ। ਆ ਕੇ ਜ਼ਰੂਰ ਦੇਖਿਓ, ਕਿਉਂਕਿ ਇੱਥੇ ਲੋਕਲ ਵੀ ਚੰਗੀ ਕੀਮਤ ਬਾਈ ਹੋਰਾਂ ਨੂੰ ਮਿਲ ਰਹੀ ਹੈ। ਹਾਲਾਂਕਿ ਪਹਿਲਾਂ ਵੀ ਵੀਡੀਓ ਬਣਾਈ ਸੀ। ਬਾਈ, ਇੱਕ ਗੇੜਾ ਹੋਰ ਕਢਾਉਣਾ?
ਇਹ ਗੇੜਾ ਹੋਰ ਕਢਾਉਣਾ।
ਤਾਂ ਉਦੋਂ ਵੀ ਚੰਗੀ ਮੱਝ ਵਿਕੀ ਸੀ, ਸੋਹਣੀ ਕੀਮਤ ਤੇ ਵਿਕੀ ਸੀ, ਤਾਂ ਹੀ ਬਾਈ ਜੀ ਹੋਰਾਂ ਦਾ ਇਰਾਦਾ ਬਣਿਆ ਵੀ ਆਪਾਂ ਵੀਡੀਓ ਬਣਾ ਕੇ ਪਸ਼ੂ ਵੇਚਾਂਗੇ। ਮੈਂ ਦੁਬਾਰਾ ਫੇਰ ਇਹ ਤੋਰ ਦਿੰਦਾ ਝੋਟੀ, ਤੁਹਾਨੂੰ ਥੋੜੀ ਜੱਜਮੈਂਟ ਹੋਵੇ। ਉੱਤੋਂ ਖੁੱਲੀ ਡੁੱਲੀ ਹੈ। ਹਵਾਨਾ ਦੇਖੋ, ਰੇਟ ਤੁਹਾਨੂੰ ਜਚਣਾ ਚਾਹੀਦਾ, ਪਰ ਝੋਟੀ ਦੀ ਕੁਆਲਿਟੀ ਬੜੀ ਚੰਗੀ ਹੈ, ਮਤਲਬ ਸੋਹਣੀ ਝੋਟੀ ਸਿੰਗਾਂ ਵੱਲੋਂ ਵੀ ਤੇ ਢਾਂਚੇ ਵੱਲੋਂ ਵੀ। 2,25,000 ਰੇਟ। ਮਿਲਕ ਵੇਨ ਦੋਨਾਂ ਸਾਈਡ ਤੋਂ ਹਵਾਨੇ ਕੋਲ ਆ ਕੇ ਬੜੀ ਚੰਗੀ ਰੁਕਦੀ ਹੈ। ਰੋਕਿਓ ਬਾਈ। ਵੈਸੇ ਸੀਲ ਸ਼ਰੀਫ ਜੀ ਹੈ ਦੋਸਤੋ, ਹਾਲਾਂਕਿ ਓਪਰਾ ਬੰਦਾ ਵੀਡੀਓ ਬਣਾਉਣ ਲੱਗਾ ਤੇ ਫਿਰ ਵੀ ਕੋਈ ਬਹੁਤਾ ਨਹੀਂ ਡਰਦੀ। ਸੋ ਐਂ ਨਹੀਂ ਡਰ ਵੀ ਤੁਸੀਂ ਚੋ ਕੇ ਜਦੋਂ ਮਰਜ਼ੀ ਪਾਸ ਕਰ ਸਕਦੇ ਹੋ। ਦੋਨਾਂ ਸਾਈਡ ਤੋਂ ਮਿਲਕ ਵੇਨ ਇਦਾਂ ਦੀ ਆਉਂਦੀ ਹੈ। ਬਾਕੀ ਥਣ ਦਾ ਸਾਈਜ਼ ਦੇਖਿਓ ਮਾੜਾ, ਮੈਂ ਨੇੜੇ ਕਰਦਾ। ਇਹ ਰੁੱਖ ਹੈ ਇਹਦੇ ਥਣ ਦਾ। ਵਿੱਥੀ ਹੁਣ ਤੁਸੀਂ ਬੈਕ ਸਾਈਡ ਤੋਂ ਦੇਖੋ, ਹਵਾਨਾ ਦੇਖੋ ਝੋਟੀ ਦਾ, ਸੋਹਣਾ ਹਵਾਨਾ ਦੱਸੋ ਇਹਦਾ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਮੱਝ ਜਿਹੜੀ ਉਹ ਦਿਖਾ ਰਹੇ ਆ। ਬੰਨ੍ਹ ਦੇ ਬਈ, ਲੈ ਚੱਲ। ਦੇਖੋ ਇਹਦਾ ਸਟਰਕਚਰ, ਸੋਹਣੀ ਝੋਟੀ ਦੱਸੋ ਪਹਿਲੇ ਨੰਬਰ ਤੇ। ਕੱਟਾ ਇਹਦਾ ਜਿਹੜਾ ਉਹ ਤੁਹਾਨੂੰ ਮੈਂ ਦੁਬਾਰਾ ਦਿਖਾ ਦੂੰਗਾ ਇੱਕ ਵਾਰ। ਕੱਟਾ ਜਿਹੜਾ ਉਹ ਵੀ ਤੁਸੀਂ ਦੇਖ ਲਓ।
ਕੱਟਾ ਭੀੜਾ ਕਰ ਓਏ।
ਸੋਹਣਾ ਕੱਟਾ ਦੱਸੋ। ਤੇ ਬਈ ਇਹਦੀ ਮਾੜੀ ਨਾ ਪੂਛ ਫੜੀ ਮੱਝ ਦੀ, ਪੈਰ ਪਹੁੰਚਾ ਕੇ ਰੱਖੀ, ਕਈ ਵਾਰ ਪਸ਼ੂ ਡਰ ਜਾਂਦਾ ਹੁੰਦਾ। ਸੋ ਹਵਾਨਾ ਦੋਸਤੋ ਬੜਾ ਚੰਗਾ ਦਿਖਾਉਂਦੀ ਹੈ। ਮਿਲਕ ਵੇਨ ਅਗਲੇ ਪਾਸੇ ਇਧਰੋਂ ਵੀ ਰੁਕਦੀ ਹੈ ਤੇ ਦੂਜੇ ਪਾਸੇ ਨੂੰ ਜਦੋਂ ਜਾਣ ਲੱਗੀ ਝੋਟੀ ਉਦੋਂ ਵੀ ਤੁਸੀਂ ਦੇਖਿਓ।
ਹੱਕ ਦੇ ਮਾੜੀ ਉਧਰ।
ਬਈ ਇੱਧਰ ਨੂੰ ਆਊਗੀ ਕੱਟੀ, ਝੋਟੀ ਇੱਧਰ ਨੂੰ ਆਊਗੀ। ਸੋ ਹੁਣ ਦੋਸਤੋ ਹਵਾਨਾ ਦੇਖੋ ਇਹਦਾ ਤੇ ਇਸ ਸਾਈਡ ਤੋਂ ਮਿਲਕ ਵੇਨ ਦੇਖ ਲਓ। ਇੱਕ ਕੱਟੀ ਵੀ ਇਹਨਾਂ ਨੇ ਵੇਚਣੀ ਹੈ।
ਕੱਟੀ ਬਾਹਰ ਕੱਟੀ ਵੀ।
ਜਿਹੜੀ ਕੱਟੀ ਵੇਚਣੀ ਹੈ ਜੀ, ਉਹਦੀ ਉਮਰ ਕਿੰਨੀ ਹੈ?
ਉਹਦੀ ਉਮਰ 11 ਮਹੀਨਿਆਂ ਦੀ ਹੈ ਜੀ।
11 ਮਹੀਨੇ।
ਹਾਂਜੀ।
ਕਿਹੜੇ ਸਾਨ ਦੀ ਹੈ?
ਇਹ ਸਾਨ ਮੋਦੀ ਦੀ ਹੈ ਜੀ।
LDF ਵਾਲੇ ਮੋਦੀ ਦੀ ਹੈ।
ਹਾਂਜੀ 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 ਹਾਂਜੀ।
ਇਹਦਾ ਰੇਟ ਕੀ ਕਰ ਦੂੰ?
ਇਹਦਾ ਰੇਟ ਕਰਦੇ ਆ ਜੀ ਲੱਖ ਰੁਪਈਆ।
1 ਲੱਖ। ਖੋਲੀ ਬਈ। 11 ਮਹੀਨੇ ਉਮਰ ਹੈ। ਅੱਛਾ, ਇਹਦੀ ਮਾਂ ਕਿਹੜੀ ਮੱਝ ਹੈ?
ਮਾਂ ਉਹ ਜਿਹੜੀ ਆਪਾਂ ਵੀਡੀਓ ਪਾਈ ਸੀ।
ਜਿਹੜੀ ਉਦੋਂ ਤੋਕੜ ਗੱਭਣ ਵੇਚੀ ਸੀ। ਠੀਕ ਹੈ।
ਹਾਂ, ਉਹਦੀ ਹੈ, ਉਹਦੀ।
ਉਹ ਤਾਂ ਮੇਰੇ ਖਿਆਲ ਚ ਉਦੋਂ ਆਪਾਂ 7 ਮਹੀਨਿਆਂ ਦੀ ਗੱਭਣ ਸੀਗੀ ਸ਼ਾਇਦ।
ਹਾਂਜੀ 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 ਹਾਂਜੀ।
ਤੇ ਉਦੋਂ ਦੁੱਧ ਕਿੰਨਾ ਸੀ ਭਲਾ?
ਉਹ 10 ਕਿਲੋ ਜੀ।
ਤੋਕੜ ਗੱਭਣ ਦਾ ਵੀ 10 ਕਿਲੋ ਦੁੱਧ ਡਰਾਈ ਕਰ ਤਾਜੀ ਥੱਲੇ।
ਹਾਂ, 18 ਕਿਲੋ ਦੁੱਧ ਸੀਗਾ ਉਹਦੇ ਥੱਲੇ, ਮੈਂਹ ਥੱਲੇ।
ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਉਸ ਮੱਝ ਦੀ ਇਹ ਧੀ ਹੈ।
ਚੱਲ ਚੱਲ, ਕੋਈ ਨਹੀਂ ਕੋਈ ਨਹੀਂ, ਚੱਲ।
ਲਿਆਓ ਬਾਈ। ਸਿੰਗ ਕੁੰਡੇ ਕਰ ਜੂਗੀ, ਢਾਂਚਾ ਬੜਾ ਚੰਗਾ ਦੋਸਤੋ। ਥੋੜਾ ਡਰੂਗੀ ਕਿਉਂਕਿ ਬੱਚਾ ਹੈ ਛੋਟੀ ਉਮਰ ਦਾ, ਪਰ ਫਿਰ ਵੀ ਤੁਸੀਂ ਐਵੇਂ ਦੇਖੋ, ਸਿੰਗ ਇਹਨੇ ਬਿਲਕੁਲ ਕੁੰਡੇ ਕਰ ਜਾਣੇ, ਢਾਂਚਾ ਦੇਖ ਸਕਦੇ ਹੋ ਤੁਸੀਂ।
ਥਣ ਥੁਣ ਬੜਾ ਲੱਗਿਆ ਕੱਟੀ ਨੂੰ।
ਠੀਕ ਹੈ, ਥਣਾਂ 'ਚ ਬਿੱਥੀ ਵੀ ਬਹੁਤ ਆ ਦੋਸਤੋ, ਬਾਕੀ ਢਾਂਚਾ ਵੀ ਸੋਹਣਾ। ਲੈ ਆ ਬਾਈ, ਘੁਮਾ ਲਿਆ ਵਾਪਸ।
ਲੈ ਬੰਦ ਦੇ।
ਸੋ ਇਹ ਕੱਟੀ ਦੋਸਤੋ ਫੋਰ ਸੇਲ ਹੈ। 1 ਲੱਖ ਰੁਪਇਆ ਇਹਦੀ ਡਿਮਾਂਡ ਬਾਈ ਜੀ ਹੋਰਾਂ ਨੇ ਕੀਤੀ ਹੈ, ਉਹ ਤੁਸੀਂ ਦੇਖ ਸਕਦੇ ਹੋ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਜਿਹੜੇ ਵਿਕਾਊ ਦੋ ਸੀਗੇ। ਅੱਛਾ, ਜਿਹੜੀ ਇਹ ਮੱਝ ਆਪਾਂ ਚੋਣੇ ਆ ਜੀ, ਇਹਨੂੰ ਮਤਲਬ ਜ਼ਿਆਦਾ ਕਈ ਵਾਰ ਕੁਛ ਪਸ਼ੂਆਂ ਨੂੰ ਇਹ ਦਿੱਕਤ ਹੁੰਦੀ ਹੈ, ਉਹ ਬੰਦਾ ਚੋਲੇ ਜਾਂ ਕਈ ਵਾਰ ਬੁੜੀਆਂ ਹੀ ਚੋਂਦੀਆਂ,
ਹਾਂਜੀ। ਨਹੀਂ ਜੀ, ਸੀਰੀ ਵੀ ਚੋਂਦਾ ਸਾਡਾ, ਬੁੜੀਆਂ ਵੀ ਚੋਂਦੀਆਂ, ਸਾਰੇ।
ਮਤਲਬ ਕੋਈ ਵੀ ਆ ਕੇ ਪਾਸ ਕਰਨ ਕੋਈ ਆ ਜੇ, ਹਨਾ?
ਕੋਈ ਬਹਿ ਜੇ, ਕੋਈ ਆ ਜੇ, ਕੋਈ ਆ ਜੇ।
ਓਕੇ, ਠੀਕ।
ਹਾਂਜੀ।
ਸੋ ਦੋਸਤੋ ਚੋ ਕੋਈ ਵੀ ਵੀਰ ਸਕਦਾ, ਮਤਲਬ ਜੇ ਘਰੇ ਔਰਤਾਂ ਚੋਂਦੀਆਂ ਤਾਂ ਤੁਸੀਂ ਭੈਣਾਂ ਵੀ ਚੋ ਕੇ ਦੇਖ ਸਕਦੀਆਂ, ਤੇ ਜੇ ਕੋਈ ਭਰਾ ਆਪ ਚਵਾਈ ਕਰਦਾ ਤਾਂ ਉਹ ਵੀ ਪਾਸ ਕਰ ਲੂਗਾ। ਤੇ ਕੱਟੀ ਦੋਸਤੋ ਬਹੁਤੀ ਲੰਬੀ ਨਹੀਂ ਤੋਰੀ ਕਿਉਂਕਿ ਤਾਕਤ ਚ ਹੈ, ਭੱਜੂ ਨੱਸੂਗੀ, ਬੜੀ ਸੋਹਣੇ ਥਣ ਹੈ, ਆ ਕੇ ਦੇਖਿਓ, ਪਾਸ ਹਰੇਕ ਪੱਖ ਤੋਂ ਤੁਸੀਂ ਕਰਨੀ ਹੈ। ਪਰ ਸੋਹਣੀ ਬਣਤਰ ਦੀ ਕੱਟੀ ਇਹਦੇ ਨਾਲ ਜਿਹੜੀ ਮੱਝ ਦੇ ਇੱਕ ਉਹ ਵਿਕਾਊ ਕੀਤੀ ਹੈ। ਸੋ ਇਹ ਨਗ ਅੱਜ ਦੀ ਵੀਡੀਓ ਦੇ ਦੋ ਵਿਕਾਊ ਸੀ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।